ਹਾਂਜੀ, ਇੱਧਰ ਕਹਿੰਦੇ ਸਿਆਲ ਆ ਗਿਆ ਜੀ। ਹਾਂਜੀ।
ਇੱਧਰ ਗਰਮੀਆਂ ਆ ਗਈਆਂ।
ਦੇਖੋ, ਫਰਾਈ ਹੁੰਦੇ ਹੋਏ ਕੋਫਤੇ। ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Mahal Vlogs 'ਚ ਸਵਾਗਤ ਹੈ। ਮੰਮੀ ਜੀ ਬਾਹਰ ਬੈਠੇ ਹੋਏ ਕਿਉਂਕਿ ਵਲੌਗ ਬਣਾਉਣਾ ਆ। ਤੇ ਇੱਧਰ ਸਾਰੇ ਕੱਪੜੇ ਧੋ ਦਿੱਤੇ ਗਏ ਆ ਤੇ ਇੱਧਰ ਵੀ ਦੋ ਰੱਸੀਆਂ ਲਾਤੀਆਂ ਸੀ ਕੱਪੜੇ ਟੰਗਣ ਵਾਲੀਆਂ, ਕਿਉਂਕਿ ਸਿਆਲ ਆ ਗਿਆ।
ਹਾਂ, ਮੈਂ ਸੁੱਕਦੇ ਨਹੀਂ। ਪਿੱਛੇ ਵੀ ਪਾਏ ਹੋਏ ਰਸਤਾ ਤੇ।
ਅੱਛਾ, ਹਲੇ ਪਿੱਛੇ ਵੀ ਪਏ ਆ।
ਕੱਪੜੇ ਬਹੁਤ।
ਸਿਆਲ ਵਾਲੇ ਕੱਪੜੇ ਕੱਢ ਲਏ ਆ ਸਾਰਿਆਂ ਨੇ। ਹਾਂਜੀ।
ਕੋਟੀ ਕੱਢ ਕੇ ਹੋਰ ਪਾ ਦੇ।
ਹਾਂ, ਮੰਮੀ ਨੇ ਕੋਟੀ ਕੱਢ ਲਈਆਂ ਆ, ਸਾਰੇ ਕੱਪੜੇ ਸਿਆਲ ਵਾਲੇ ਕੱਢ ਹੋ ਗਏ।
ਮੈਨੂੰ ਤਾਂ ਠੰਡ ਬਹੁਤ ਲੱਗੀ ਆ।
ਹੈ ਅੱਜ, ਕੱਲ੍ਹ ਵੀ ਠੰਡ ਸੀ, ਅੱਜ ਵੀ ਹੈਗੀ ਆ।
ਮੈਂ ਨਹਾ ਕੇ ਹਟੀ, ਮੈਨੂੰ ਤਾਂ।
ਚਲੋ, ਅੱਜ ਕੀ ਬਣਾਉਣਾ ਮੰਮੀ ਜੀ?
ਅੱਜ ਕੋਫਤੇ ਬਣਨੇ ਆ।
ਅੱਜ ਕੋਫਤੇ ਬਣੂਗੇ। ਓ ਵਾਓ, ਮੰਨਤ ਦੇ ਕੇ ਗਈ ਸੀ ਵੱਡਾ?
ਹਾਂ, ਗਵਾਂਢੀ ਦੇ ਗਏ ਸੀ।
ਹਾਂ, ਉਹ ਫੇਰ ਅਸੀਂ ਕਿਹਾ
ਕੇ ਦੱਸ, ਇੱਧਰ ਮੇਰੀ ਆਵਾਜ਼ ਵੀ ਨਹੀਂ ਆ ਰਹੀ।
ਆਹੋ, ਗੁਆਂਢੀ ਦੇ ਗਏ ਸੀ, ਮੰਨਤ ਦੇ ਕੇ ਗਈ ਸੀਗੀ ਵੱਡਾਂ।
ਗਵਾਂਢੀ ਦੇ ਗਏ ਸੀ, ਅੱਜ ਅਸੀਂ ਕੋਫਤੇ ਬਣਾ
ਅਸੀਂ ਕਿਹਾ ਚਲੋ ਕੋਫਤੇ ਬਣਾਵਾਂਗੇ ਤੇ ਤੁਹਾਨੂੰ ਵੀ ਬਣਾ ਕੇ ਦਿਖਾਵਾਂਗੇ ਤੇ ਤੁਸੀਂ ਵੀ ਦੇਖਿਓ ਕਿੱਦਾਂ ਬਣਦੇ ਆ। ਸੋ ਫੇਰ ਬਣਨ ਵੇਲੇ ਮਿਲਦੇ ਆ, ਜਦੋਂ ਬਣਾਉਣ ਵੇਲੇ। ਤੇ ਦਿਖਾਉਂਦੇ ਆ ਬਣਾ ਕੇ ਮੰਮੀ ਜੀ ਤੇ ਮੈਂ। ਹਾਂਜੀ, ਫੇਰ ਦੱਸਦੇ ਆ ਜੀ। ਇੱਧਰ ਬੀਬੀ ਜੀ ਵੀ ਆ ਗਏ ਹੈ। ਬੀਬੀ ਜੀ, ਹੋਰ ਦੱਸੋ ਕਿੱਦਾਂ ਰਹੇ ਅੱਜ?
ਬਹੁਤ ਵਧੀਆ।
ਵਧੀਆ, ਹਾਂਜੀ, ਚੜ੍ਹਦੀ ਕਲਾ 'ਚ।
ਅੱਜ ਤਾਂ ਥੋੜ੍ਹੀ ਜਿਹੀ ਸਿਹਤ ਖਰਾਬ ਆ।
ਹਾਂ, ਕੀ ਹੋਇਆ?
ਚੱਕਰ ਬਹੁਤ ਆਏ।
ਹਾਂ ਹਾਂ, ਦੱਸ ਸਾਨੂੰ, ਮੈਨੂੰ ਦੱਸ ਦਿੰਦੇ।
ਹੁਣ ਵੀ ਆਉਂਦੇ ਆ।
ਆਇਓ, ਛੇਤੀ ਆ ਜਾਂਦੇ ਅੱਜ।
ਕਿਹਾ ਸੀ ਮੈਂ ਕਿਹਾ
ਹਾਂ ਹਾਂ, ਸਾਗ ਨਾ ਹੋ ਗਿਆ। ਚਲੋ ਬੈਠੋ, ਆ ਲਿਆਓ, ਲਿਆਓ, ਫੜਾਓ।
ਇਹ 'ਚ ਵੀ ਨਹੀਂ ਸਾਗ ਆ, ਹਾਂਜੀ। ਉੱਦਾਂ ਹੀ ਪਿਆ।
ਆ ਜਾਓ, ਆ ਜਾਓ ਅੰਦਰ।
ਮੈਂ ਡਰਦੀ ਨੇ ਸਾਗ ਨਹੀਂ।
ਡੈਡੀ ਜੀ ਨਾਲ ਵੀ ਕੰਮ ਕਰਾਉਣਾ। ਚਲੋ। ਹਾਂਜੀ, ਇੱਧਰ ਕਹਿੰਦੇ ਸਿਆਲ ਆ ਗਿਆ ਜੀ। ਹਾਂਜੀ।
ਇੱਧਰ ਗਰਮੀਆਂ ਆ ਗਈਆਂ।
ਹਾਂਜੀ, ਇੱਧਰ ਤਿਆਰ ਹੁੰਦੇ ਕੋਫਤੇ, ਤੇਲ ਰੱਖ ਲਿਆ ਆ, ਤਲਨੇ ਆ ਅਸੀਂ। ਇੱਧਰ ਪਾ ਲਿਆ ਆ। ਹੈਂ ਮੰਮੀ ਜੀ?
ਹਾਂ, ਵੱਡਾਂ ਦਾ ਕੱਦੂਕਸ ਕਰਕੇ ਵਿੱਚ ਬੇਸਣ ਪਾ ਕੇ, ਵਿੱਚ ਮਿਰਚ ਮਸਾਲੇ ਵੀ ਪਾ ਲਏ ਆ। ਹੁਣ ਇਹਦੇ ਬਣਾਵਾਂਗੇ ਕੋਫਤੇ।
ਹਾਂਜੀ, ਤਲਾਂਗੇ ਇਹਨੂੰ ਪਕੌੜੇ ਵਾਂਗੂ।
ਹਾਂਜੀ। ਚਲੋ ਫਿਰ।
ਚਲੋ, ਹੋ ਜਾਓ ਸ਼ੁਰੂ ਮੰਮੀ ਜੀ। ਲੋ ਜੀ, ਹਾਂਜੀ, ਦੱਸੋ ਮੰਮੀ ਜੀ, ਇਹਦੇ ਵਿੱਚ ਕੀ ਕੀ ਪਾਇਆ ਆ?
ਵੱਡ।
ਕੱਦੂਕਸ ਕੀਤੀ ਹੋਈ।
ਹਾਂਜੀ।
ਕਰਿਆਟੀ ਆ, ਨੂਣ ਆ, ਮਸਾਲਾ ਆ, ਮਿਰਚ ਆ।
ਹਾਂਜੀ।
ਹਾਂਜੀ, ਸਾਰਾ ਕੁਝ ਪਾਇਆ ਹੋਇਆ। ਤੇ ਇੱਧਰ ਦੇਖੋ, ਫਰਾਈ ਹੁੰਦੇ ਹੋਏ ਕੋਫਤੇ।
ਕਿਹੜੀ ਚਾਸ਼ਨੀ ਲਈ, ਨਵੀਂ ਕਿ ਪੁਰਾਣੀ?
ਨਵੀਂ ਲਓ ਜੀ, ਨਵੀਂ ਚਟਨੀ ਨਾਲ।
ਵੱਡੀ ਕਿ ਛੋਟੀ?
ਵੱਡੀ ਲਓ, ਵੱਡੀ ਵੱਡੀ।
ਤੇ ਆਹ ਲੈ ਲਈ।
ਜਿਹੜੀ ਮਰਜ਼ੀ ਲੈ ਲਓ, ਹੁਣ ਤਾਂ ਕਮੀ ਨਹੀਂ। ਲਓ ਜੀ, ਆ ਜਾਓ ਹੁਣ ਛੋਟੀ ਚਟਨੀ ਨਾਲ।
ਅੱਜ ਮੌਸਮ ਵੀ ਥੋੜ੍ਹਾ ਏਦਾਂ ਦਾ ਈ ਸੀ ਪਕੌੜਿਆਂ ਵਾਲਾ।
ਇਹ ਤਾਂ ਸਬਜ਼ੀ ਲਈ ਬਣਾਏ ਆ।
ਹਾਂਜੀ, ਹਾਂਜੀ, ਵਿੱਚੋਂ ਇੱਕ ਦੋ ਚੱਕ ਲੈਣੇ, ਇੱਕ ਦੋ ਚੱਕ ਲੈਣੇ।
ਉਹ ਤਾਂ ਫਿਰ ਸਵਾਦ ਲੂਣ ਦੇਖਣਾ ਈ ਆ ਸਾਰਿਆਂ ਨੇ।
ਹਾਂਜੀ, ਹਾਂਜੀ।
ਸਾਰਿਆਂ ਨੇ ਕਹਿਣਾ ਲੂਣ ਚੈੱਕ ਕਰ ਲੈਂਦੇ ਆ।
ਲੋ ਜੀ, ਲੂਣ ਚੈੱਕ ਕਰੀਏ।
ਆਹ ਲੂਣ ਠੀਕ ਈ ਪਾਇਆ ਹੋਇਆ।
ਪਰ ਅਸੀਂ ਫਿਰ ਵੀ ਦੇਖਣਾ ਆ, ਕਈ ਵੇਲੇ ਕਮੀ ਰਹਿ ਜਾਂਦੀ ਹੁੰਦੀ ਆ।
ਉਦਾਂ ਕਹੋ ਖਾਣੇ ਆ।
ਹਾਂਜੀ, ਹਾਂਜੀ, ਟੇਸਟ ਦੇਖਣਾ, ਟੇਸਟ। ਲੋ ਜੀ, ਇੱਧਰ ਕੋਫਤੇ ਕੱਢ ਲਏ ਗਏ ਆ, ਇੱਧਰ ਬਣਾ ਰਹੇ ਆ ਮੰਮੀ ਜੀ। ਮੰਮੀ ਜੀ ਦੀ ਖੁਸ਼ੀ। ਮੈਂ ਕੈਮਰਾ ਨਹੀਂ ਮੂੰਹ ਤੇ ਮਾਰਿਆ। ਹਾਂਜੀ, ਦੇਖੋ, ਦੇਖੋ, ਕੋਫਤੇ ਬਣਦੇ ਹੋਏ। ਲੋ ਜੀ, ਇੱਧਰ ਕੋਫਤੇ ਹੋ ਗਏ ਆ ਫਰਾਈ ਤੇ ਇੱਧਰ ਮੰਮੀ ਜੀ ਤੇਲ ਕੱਢਣ ਲੱਗੇ ਥੋੜ੍ਹਾ ਜਿਹਾ। ਇਹ 'ਚ ਈ ਅਸੀਂ ਬਣਾ ਲੈਣੇ ਕੋਫਤੇ, ਹੈ ਨਾ ਮੰਮੀ ਜੀ? ਓਹੋ ਮੰਮੀ ਜੀ।
ਤੇਲ ਜ਼ਿਆਦੇ ਆ।
ਹਾਂ, ਕੜਛੀ ਲੱਗਦਾ ਗਿੱਲੀ ਪਾ ਤੀ, ਤਾਂ ਹੋ ਰਿਹਾ ਏਦਾਂ। ਲੋ ਜੀ, ਹੋ ਗਿਆ ਕੱਢ ਤੇਲ। ਚਲੋ, ਇਹ 'ਚ ਅਸੀਂ ਲਾ ਦੇਣਾ ਤੜਕਾ। ਲੋ ਜੀ, ਪਿਆਜ਼ ਪਾਉਣ ਲੱਗੇ ਆ। ਤੇਲ ਗਰਮ ਆ, ਹੈ ਨਾ, ਤਾਂ ਹੋ ਗਿਆ ਮੰਮੀ? ਆਓ ਜੀ। ਜੀ, ਇੱਧਰ ਮੰਮੀ ਜੀ ਨੇ ਮਸਾਲੇ ਕੌਲੀ 'ਚ ਪਾ ਲਏ ਆ, ਹੈ ਨਾ ਮੰਮੀ ਜੀ? ਹਾਂਜੀ, ਮੰਮੀ ਜੀ ਨੇ ਕੋਟੀ ਵੀ ਕੱਢ ਕੇ ਪਾ ਲਈ ਆ। ਹਾਂਜੀ, ਆਹ ਦੇਖ ਲਓ।
ਦੇਸੀ ਮਸਾਲੇ ਈ ਆ।
<laughs> ਘਰ ਦੇ ਮਸਾਲੇ, ਹਾਂਜੀ।
ਲੂਣ, ਮਿਰਚ, ਮਸਾਲਾ।
ਹਾਂਜੀ, ਗਰਮ ਮਸਾਲਾ, ਹਰੀ ਮਿਰਚ, ਹਲਦੀ ਤੇ ਨੂਣ। ਇਹੀ ਜਾਊਗੇ ਕੋਫਤਿਆਂ ਵਿੱਚ, ਰਲ ਮਿਲ ਕੇ ਜਾਊਗੇ। ਹਾਂਜੀ।
ਸਾਡਾ ਪਿਆਜ਼ ਥੋੜ੍ਹਾ ਘੱਟ ਸੀਗਾ।
ਹਾਂਜੀ।
ਪਿਆਜ਼ ਕੋਈ ਲੈਣ ਈ ਨਹੀਂ ਗਿਆ ਬਾਜ਼ਾਰ ਤੋਂ।
<laughs> ਮੰਮੀ ਜੀ, ਕਿਹਾ ਈ ਨਹੀਂ ਮੰਮੀ ਜੀ ਨੇ ਮੈਨੂੰ, ਹੈਂ ਮੰਮੀ ਜੀ?
ਹਾਂਜੀ।
<laughs> ਮੰਨ ਗਏ। ਹਾਂਜੀ, ਹੁਣ ਇਹਦੇ ਵਿੱਚ ਪਾਣਾ ਟਮਾਟਰ ਗ੍ਰਾਈਂਡ ਕੀਤਾ ਹੋਇਆ। ਹਾਂਜੀ।
ਵਿੱਚ ਅਦਰਕ ਵੀ ਗ੍ਰਾਈਂਡ ਵਿੱਚੇ ਕਰ ਲਿਆ।
ਅੱਛਾ, ਅਦਰਕ ਮੰਮੀ ਜੀ ਵੀ ਵਿੱਚ ਈ ਕਰ ਲੈਂਦੇ ਆ, ਕਹਿੰਦੇ ਏਦਾਂ ਈ ਪਾ ਦੇਣਾ। ਹਾਂਜੀ, ਅਲੱਗ ਲੋੜ ਈ ਨਹੀਂ ਪੈਣੀ। ਹਾਂਜੀ। ਲੋ ਜੀ, ਹੋ ਗਏ ਪਿਆਜ਼ ਮੰਮੀ ਜੀ?
ਥੋੜ੍ਹਾ ਜਿਹਾ ਕਸਰ ਵਾ।
ਕਸਰ ਹੈਗੀ ਆ ਮਤਲਬ। ਫੇਰ ਪਾਊਗੇ ਟਮਾਟਰ ਅਸੀਂ ਇਹਦੇ ਵਿੱਚ। ਲੋ ਜੀ, ਟਮਾਟਰ ਚੱਲੇ ਵਿੱਚ ਪਿਆਜ਼ ਦੇ। ਹਾਂਜੀ। ਓਹੋ। ਹਾਂਜੀ।
ਹਾਂਜੀ, ਇਹਨੂੰ ਵੀ ਭੁੰਨਾਂਗੇ ਐਨ ਚੰਗੀ ਤਰ੍ਹਾਂ, ਫੇਰ ਪਾਵਾਂਗੇ ਮਸਾਲੇ। ਇੱਧਰ ਮੰਮੀ ਨੂੰ ਯਾਦ ਆ ਗਿਆ, ਆਲੂ ਵੀ ਪਾ ਲੈਂਦੇ ਆ, ਹਨਾ ਮੰਮੀ ਜੀ?
ਵਧੀਆ ਬਣ ਗਈ ਜਰਾ।
ਹਾਂਜੀ।
ਗਾੜ੍ਹੀ ਜਿਹੀ।
ਹਾਂ, ਮੰਮੀ ਜੀ ਆਲੂ ਕੱਟ ਰਹੇ ਆ।
ਕੋਫਤੇ ਵੀ ਸੋਹਣੇ।
ਹਾਂਜੀ, ਚਲੋ ਇਹ ਵੀ ਹੁਣ ਜਾਊਗੇ ਵਿੱਚ। ਮੰਮੀ ਜੀ ਫਟਾਫਟ ਲੱਗੇ ਹੋਏ। ਹਾਂਜੀ, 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 ਮਸ਼ਹੂਰ ਹੋ ਗਈ। ਹਾਂਜੀ, ਹਾਂਜੀ, ਲਓ ਜੀ, ਹਾਂਜੀ, ਲਓ ਜੀ, ਹਾਂਜੀ।
ਨਾਲੇ ਸਾਡੀ ਸਬਜ਼ੀ ਬਣ ਜਾਂਦੀ, ਨਾਲੇ ਵਲੌਗ ਬਣਾ ਲਈ।
ਹਾਂਜੀ।
ਨਾਲੇ ਦੱਸ ਦਈਦਾ ਰੋਜ਼ ਕੀ ਕੀ ਬਣਦਾ।
ਹਾਂਜੀ, ਹੁਣ ਇਹ ਵੀ ਪਾ ਦਿਓ ਮੰਮੀ ਜੀ, ਇਹ ਵੀ ਭੁੰਨ ਹੋ ਜਾਊਗੇ ਨਾਲੋਂ ਨਾਲ। ਆਲੂ ਵੀ ਹੁਣ ਗਏ ਸਬਜ਼ੀ ਵਿੱਚ। ਹਾਂਜੀ, ਇਹ ਵੀ ਹੁਣ ਬਣੂਗਾ ਕੋਫਤੇ ਵਾਲੀ ਸਬਜ਼ੀ। ਹਾਂਜੀ, ਤੜਕੇ ਹੀ ਬੜੇ ਘੈਂਟ ਲਾਉਂਦੇ ਮੰਮੀ ਜੀ।
ਮੈਂ ਵੀ ਥੱਕ ਗਈ।
ਲੋ ਜੀ, ਪਹਿਲਾਂ ਸਾਡੇ ਕੋਲ ਬੀ ਹੈ ਨਹੀਂ ਸੀ, ਜਦੋਂ ਅਸੀਂ ਗੁੱਡਣ ਲੱਗੇ ਸਾਨੂੰ ਪਤਾ ਲੱਗਾ, ਹਨਾ ਮੰਮੀ ਜੀ?
ਹਾਂ, ਫਿਰ ਪਹਿਲਾਂ ਬੀ ਲਿਆ।
ਹਾਂ, ਅੱਜ ਫਿਰ ਬੀ ਲੈ ਆਂਦੇ ਅਸੀਂ। ਲੋ ਦੇਖੋ ਸਾਰੇ ਜਾਣੇ। ਹਾਂਜੀ, ਹੁਣ ਕੱਲ੍ਹ ਨੂੰ ਅਸੀਂ ਗੋਡਾ ਗਡਾਈ ਕਰਾਂਗੇ। ਕੱਲ੍ਹ ਨੂੰ ਅਸੀਂ ਘਰੇ ਰਹਿਣਾ। ਏਦਾਂ ਕਿਉਂ ਕਹਿੰਦੇ ਹੁੰਦੇ, ਕੱਲ੍ਹ ਦੀ ਛੁੱਟੀ ਨਾਈਆਂ ਦੀ ਬੁੜੀ ਕੁੱਟੀ? ਹੈਂ ਮੰਮੀ, ਏਦਾਂ ਕਿਉਂ ਕਹਿੰਦੇ ਆ?
ਤੇ ਬੱਚਿਆਂ ਨੂੰ ਤੇ ਚਾਅ ਜਿਹਾ ਹੁੰਦਾ ਹੁੰਦਾ ਛੁੱਟੀ ਦਾ।
ਲੈ ਫੇਰ ਬੁੜੀ ਕਾਹਤੇ ਕੁੱਟਣੀ? ਉਹਨਾਂ ਨੂੰ ਚਾਅ ਨਹੀਂ ਹੁੰਦਾ ਹੈਗਾ।
ਉਹ ਤੇ ਗੱਲ ਜਿਹੀ ਬਣਾਈ ਆ ਸਿਆਣਿਆਂ ਨੇ ਹੁੰਦਾ।
ਦੱਸ, ਵਿਚਾਰੀ ਨੂੰ ਕੁੱਟੀ ਜਾਣਾ ਹੈ। ਉਹ ਤਾਂ ਹੁੰਦਾ ਹੈ ਨਾ ਵੀ ਸਾਰੇ ਏਦਾਂ ਕਹਿੰਦੇ ਹੁੰਦੇ ਆ, ਹਨਾ?
ਖੁਸ਼ੀ ਚ ਨਿਕਲ ਜਾਂਦਾ ਵਾ।
ਬਾਅਦ ਚੋਂ ਸੋਚਦੇ ਆ, ਇਹ ਏਦਾਂ ਕਾਹਤੇ ਆ, ਬੁੜੀ ਕਾਹਤੇ ਕੁੱਟਦੇ ਆ ਅਸੀਂ?
ਆਹੋ, ਉਹਦਾ ਕੀ ਕਸੂਰ ਵਿਚਾਰੀ ਨੂੰ, ਉੱਤੇ ਨੂੰ ਮਾਰ ਦਿੰਦੇ।
ਆਹੋ, ਹਨਾ? ਹਾਂ, ਇਹ ਤਾਂ ਮੈਨੂੰ ਤੁਹਾਡੇ ਤੋਂ ਪੁੱਛਣਾ ਚਾਹੀਦਾ ਆ।
ਅਸੀਂ ਵੀ ਏਦਾਂ ਹੀ ਕਰਦੇ ਹੁੰਦੇ, ਛੁੱਟੀ ਹੋਣੀ, ਅਸੀਂ ਸਿੱਧੀ ਹੋਣ ਲੱਗਣਾ ਕੰਨ 'ਚ।
ਹਾਂਜੀ, ਸਾਰੇ ਏਦਾਂ ਕਹਿੰਦੇ। ਚਲੋ ਕੋਈ ਨਹੀਂ।
ਹੁਣ ਕੋਈ ਹੋਰ ਤਰ੍ਹਾਂ, ਹੁਣ ਹੋਰ ਕੋਈ ਕਹਿੰਦੇ ਆ।
ਹਾਂ, ਉਹ ਹੁਣ ਤਾਂ ਪਤਾ ਨਹੀਂ, ਹੁਣ ਤਾਂ ਬੁੱਢੇ ਪਤਾ ਹੀ ਨਹੀਂ ਕਿਸੇ ਨੂੰ ਇਹ ਬਾਰੇ।
ਮੈਂ ਕਹਿੰਦੀ ਨਿਆਣੇ ਨੂੰ ਸਾਡੀ ਵਾਂਗ ਚਾਅ ਹੁੰਦਾ ਛੁੱਟੀ ਦਾ।
ਹਾਂ।
ਹੁਣ ਤਾਂ ਮੈਂ ਕਿਹਾ ਚਾਅ ਨਹੀਂ ਨਿਆਣੇ ਨੂੰ ਕਹਿੰਦੇ।
ਚਾਅ ਹੀ ਨਹੀਂ ਹੁੰਦਾ ਛੁੱਟੀ ਦਾ।
ਤਾਂ ਪਹਿਲੇ ਖੁਸ਼ੀ ਹੋ ਜਾਂਦੀ ਸੀ।
ਹਾਂ, ਕਈ ਵੇਲੇ ਆਪੇ ਮੁੜ ਆਉਣਾ। ਸਾਡੇ ਤਾਂ ਬਹਾਨੇ ਹੁੰਦੇ ਸੀ, ਆਹ ਢਿੱਡ ਦੁਖਦਾ, ਮੈਨੂੰ ਲੈ ਜਾਓ।
ਹੁਣ ਪਤਾ ਲੱਗ ਗਿਆ ਨਿਆਣਿਆਂ ਨੂੰ, ਮਾਵਾਂ ਨੂੰ, ਪਹਿਲਾਂ ਪਤਾ ਨਹੀਂ ਹੁੰਦਾ ਸੀਗਾ।
ਆਹੋ।
ਘਰ ਦੇ ਸੱਚ ਮੰਨ ਲੈਂਦੇ ਸੀ।
ਹਾਂ, ਢਿੱਡ ਸੱਚੀ ਦੁਖਦਾ, ਰਹਿਣ ਦੇ, ਰਹਿਣ ਦੇ, ਤੂੰ ਜਾ, ਨਾ ਜਾ, ਮੈਨੂੰ ਤਾਂ ਹੁੰਦੇ ਦੀ ਛੁੱਟੀ।
ਚੱਲ ਕੰਮ ਕਰਦੇ, ਏਦਾਂ ਕਹਿ ਦਿੰਦੇ ਸੀ।
ਹਾਂ। ਲੋ ਜੀ, ਮਸਾਲੇ ਚੱਲੇ ਆ ਤੜਕੇ ਵਿੱਚ, ਦੇਖ ਸਕਦੇ ਹੋ। ਹਾਂਜੀ, ਗੁਆਂਢੀਆਂ ਨੂੰ ਦੱਸੋ ਮੰਮੀ ਜੀ। ਹਾਂਜੀ।
ਗੁਆਂਢੀ ਵੀ ਰੋਜ਼ ਹੀ ਬਣਾਉਂਦੇ ਸਬਜ਼ੀਆਂ।
ਹਾਂਜੀ, ਉਹ ਵੀ ਦੇਖਦੇ ਆ ਰੋਜ਼ ਕਿੱਦਾਂ ਬਣਦੀ ਆ।
ਕਾਹਦੀ ਸਬਜ਼ੀ ਆ?
ਹਾਂ, ਦੇਖੋ ਵੀ ਸਾਰੇ ਗੁਆਂਢੀਓ।
ਲੋ ਜੀ, ਅਸੀਂ ਹੁਣ ਕੋਫਤੇ ਪਾ ਲਏ ਆ, ਨਾਲ ਪਾਣੀ ਵੀ ਪਾ ਲਿਆ ਗਿਆ ਆ। ਥੋੜ੍ਹਾ ਜਿਹਾ ਉਹ ਵਧੀਆ ਹੋ ਜਾਊਗਾ ਨਾ, ਜ਼ਿਆਦਾ ਹੋ ਜਾਊਗਾ। ਹਾਂ।
ਬਹੁਤਾ ਨਹੀਂ ਪਾਣੀ ਪਾਉਣਾ।
ਹਾਂ, ਥੋੜ੍ਹਾ ਹੀ ਰੱਖਣਾ।
ਬਸ।
ਮੰਮੀ ਜੀ ਨੇ ਫਟਾਫਟ ਕੀਤੀ, ਮੈਂ ਕਿਹਾ ਵੀਡੀਓ ਤਾਂ ਬਣਾ ਲੈਂਦੇ।
ਨਹੀਂ, ਪਾਣੀ ਰਿੱਝਦਾ ਸੀਗਾ।
ਹਾਂ, ਪਾਣੀ ਰਿੱਝਦਾ ਸੀ, ਪਹਿਲੇ ਹੀ ਰੱਖਿਆ ਸੀਗਾ ਉੱਧਰ ਡੋਲੂ ਚ ਪਾ ਕੇ ਅਸੀਂ।
ਤੇ ਹੁਣ ਇਹਨੂੰ 10 ਕੁ ਮਿੰਟ ਪਕਾਵਾਂਗੇ, ਚਲੋ।
ਹਾਂਜੀ, ਸਬਜ਼ੀ ਹਾਂਜੀ।
ਤਿਆਰ
ਹਾਂਜੀ।